ਸਿੱਖਿਆ ਹਾਸਲ ਕਰਨ ਦੇ ਵਾਸਤੇ ਇੱਕ ਗੁਰੂ ਧਾਰਨ ਕਰਨਾ ਹੁੰਦਾ ਔਰ ਵਿਦਿਆਰਥੀ ਆਦਿ ਕਾਲ ਤੋਂ ਹੀ ਜਦੋਂ ਗੁਰੂ ਧਾਰਦੇ ਨੇ ਤਾਂ ਉਸ ਗੁਰੂ ਨੂੰ ਆਪਣਾ ਸਭ ਕੁਝ ਮੰਨ ਲੈਂਦੇ ਨੇ, ਪਰ ਉਹੀ ਗੁਰੂ ਜਦੋਂ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਦੀ ਇੱਜ਼ਤ ਦਾ ਘਾਣ ਕਰੇ, ਉਦੋਂ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਹਾਦਸਾ ਜਲੰਧਰ ਦੇ NIT ਦਾ ਹੈ। ਦਰਅਸਲ ਜਲੰਧਰ ਦੇ ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਦੇ ਵਿੱਚ ਇੱਕ ਹੰਗਾਮਾ ਸ਼ੁਰੂ ਹੋ ਗਿਆ ਔਰ ਹੰਗਾਮਾ ਮਹਿਲਾ ਵਿਦਿਆਰਥੀਆਂ ਵੱਲੋਂ ਕੀਤਾ ਗਿਆ, ਯਾਨੀ ਕਿ ਵਿਦਿਆਰਥਣਾਂ ਵੱਲੋਂ ਆਪਣੇ ਹੀ ਪ੍ਰੋਫੈਸਰ ਉੱਤੇ ਇੱਕ ਇਹੋ ਜਿਹਾ ਇਲਜ਼ਾਮ ਲਗਾਇਆ ਗਿਆ ਜੋ ਸੁਣ ਕੇ ਹਰ ਕਿਸੇ ਦੇ ਹੋਸ਼ ਉੱਡ ਜਾਣਗੇ। NIT ਦੀਆਂ ਵਿਦਿਆਰਥਣਾਂ ਦਾ ਕਹਿਣਾ ਆ ਕਿ ਉਹਨਾਂ ਦੇ ਵਿੱਚੋਂ ਇੱਕ ਵਿਦਿਆਰਥਣ ਜਿਹੜੀ MBA ਦੀ ਹੈ, ਉਸ ਦੇ ਨਾਲ ਉਸ ਦੇ ਹੀ ਪ੍ਰੋਫੈਸਰ ਨੇ, ਉਸ ਦੇ ਹੀ ਗੁਰੂ ਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਇਸ ਮਾਮਲੇ ਨੂੰ ਲੈ ਕੇ ਲੰਘੇ ਸ਼ੁੱਕਰਵਾਰ ਤੋਂ ਵਿਵਾਦ ਚੱਲਦਾ ਪਿਆ, ਪਰ NIT ਦੇ ਅੰਦਰ ਇਹ ਮਾਮਲਾ ਇਸ ਤਰ੍ਹਾਂ ਫੈਲਿਆ ਹੋਇਆ ਹੈ ਕਿ NIT ਦੇ ਬਾਹਰ ਇਹ ਮਾਮਲਾ ਪੂਰਨ ਤੌਰ ਤੇ ਪਹੁੰਚ ਹੀ ਨਹੀਂ ਸਕਿਆ। ਇੱਥੋਂ ਤੱਕ ਕਿ DSP Jalandhar ਦਾ ਵੀ ਇਹ ਦਾਅਵਾ ਆ ਕਿ ਇਸ ਮਾਮਲੇ ਸੰਬੰਧੀ ਕੋਈ ਸ਼ਿਕਾਇਤ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੀ, ਨਾ ਹੀ ਸਟੂਡੈਂਟਸ ਦੇ ਵੱਲੋਂ, ਨਾ ਹੀ ਉਸ ਸੰਸਥਾਨ ਦੇ ਵੱਲੋਂ। ਇਸ ਕਦਰ ਇਸ ਮਾਮਲੇ ਨੂੰ ਲੈ ਕੇ ਵਿਵਾਦ ਭਖਿਆ ਹੋਇਆ ਹੈ ਕਿ ਵਿਦਿਆਰਥਣਾਂ ਦੇ ਵੱਲੋਂ ਸ਼ੁੱਕਰਵਾਰ ਤੋਂ ਲੈ ਕੇ ਹੁਣ ਤੱਕ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ, ਵਿਦਿਆਰਥੀਆਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ। ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਤੱਥ ਸਾਹਮਣੇ ਆ ਰਹੇ ਨੇ, ਉਹਨਾਂ ਮੁਤਾਬਕ MBA ਦੀ ਇੱਕ ਵਿਦਿਆਰਥਣ ਹੈ ਜਿਸ ਨੇ ਆਪਣੇ ਪ੍ਰੋਫੈਸਰ ਦੇ ਉੱਤੇ ਸੰਗੀਨ ਇਲਜ਼ਾਮ ਲਗਾਏ ਨੇ। ਉਸ ਦਾ ਕਹਿਣਾ ਆ ਕਿ ਪ੍ਰੋਫੈਸਰ ਨੇ ਪੇਪਰਾਂ ਦੇ ਵਿੱਚ ਪਾਸ ਕਰਨ ਦਾ ਲਾਲਚ ਦੇ ਕੇ ਉਸ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ Se+xual Hara+ssment ਕੀਤੀ ਹੈ। ਇਹ ਇਲਜ਼ਾਮ MBA ਦੀ ਵਿਦਿਆਰਥਣ ਲਾ ਰਹੀ ਹੈ। ਇੱਥੋਂ ਤੱਕ ਕਿ ਇਹ ਵੀ ਤੱਥ ਸਾਹਮਣੇ ਆਇਆ ਹੈ ਕਿ ਇਹ ਪ੍ਰੋਫੈਸਰ ਅਜੇ 11 ਮਹੀਨੇ ਪਹਿਲਾਂ ਹੀ ਜੁਆਇਨ ਕੀਤਾ ਆ। ਇਸ ਨੇ NIT ਦੇ ਵਿੱਚ ਆਪਣਾ ਜੁਆਇਨਿੰਗ ਕੀਤੀ ਸੀ 11 ਮਹੀਨੇ ਪਹਿਲਾਂ ਤੇ ਉਸ ਤੋਂ ਬਾਅਦ ਹੁਣ ਆ ਕੇ ਇਹ MBA ਅਤੇ PhD ਦੀਆਂ ਵਿਦਿਆਰਥਣਾਂ ਨੂੰ ਸ਼ਿਕਾਰ ਬਣਾ ਰਿਹਾ ਸੀ। ਇਸ ਤਰ੍ਹਾਂ ਦੇ ਇਲਜ਼ਾਮ ਇਸ ਉੱਤੇ ਲੱਗ ਰਹੇ ਸੀ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ, ਉਹਨਾਂ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਨਾਲ ਦੀ ਨਾਲ ਇਹ ਵੀ ਇਲਜ਼ਾਮ ਲੱਗੇ ਨੇ ਕਿ Se+xual Hara+ssment ਵੀ ਕਰਦਾ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਮਹਿਲਾਵਾਂ ਨੇ, ਯਾਨੀ ਕਿ ਮਹਿਲਾ ਵਿਦਿਆਰਥੀਆਂ ਨੇ, ਵਿਦਿਆਰਥਣਾਂ ਨੇ ਰਲ ਕੇ ਇਸ ਗੱਲ ਦਾ ਵਿਰੋਧ ਕੀਤਾ, ਉਸ ਤੋਂ ਅਲੱਗਾ ਹੋ ਕੇ ਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਮਹਿਲਾ ਸੈੱਲ ਦੇ ਵਿੱਚ ਸ਼ਿਕਾਇਤ ਵੀ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ NIT ਦੇ ਅੰਦਰ ਵਿਰੋਧ ਕੀਤਾ ਜਾ ਰਿਹਾ ਸੀ, ਉਹਨਾਂ ਦੇ ਕੋਲੋਂ ਉਹਨਾਂ ਦੇ ਫੋਨ ਖੋਹ ਲਏ ਗਏ ਨੇ, ਇਸ ਤਰ੍ਹਾਂ ਦੇ ਵੀ ਇਲਜ਼ਾਮ ਵਿਦਿਆਰਥੀਆਂ ਦੇ ਵੱਲੋਂ ਲਗਾਏ ਗਏ ਨੇ। ਤੇ ਦੂਜੇ ਪਾਸੇ ਜਲੰਧਰ ਦਿਹਾਤੀ ਤੋਂ ਪੁਲਿਸ ਦੀ ਟੀਮ NIT ਪਹੁੰਚਦੀ ਹੈ, ਜਿਸ ਦੇ ਵਿੱਚੋਂ ਪੂਰੀ ਟੀਮ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ। ਅੰਤ ਦੇ ਵਿੱਚ ਥਾਣਾ ਮਕਸੂਦਾਂ ਦੇ SHO ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਉਸ SHO ਨੇ ਅੰਦਰ ਜਾ ਕੇ ਉਸ ਮਹਿਲਾ ਵਿਦਿਆਰਥਣ ਦੇ ਨਾਲ ਗੱਲਬਾਤ ਕੀਤੀ, ਉਸ ਵਿਦਿਆਰਥਣ ਦੇ ਨਾਲ ਸਾਰੀ ਗੱਲ, ਸਾਰੇ ਤੱਥ ਇਕੱਠੇ ਕੀਤੇ ਤੇ ਉਸ ਤੋਂ ਬਾਅਦ ਉਸ SHO ਨੂੰ ਵੀ NIT ਦੇ ਬਾਹਰ ਭੇਜ ਦਿੱਤਾ ਗਿਆ। ਯਾਨੀ ਕਿ ਨਾ ਅੰਦਰ ਕਿਸੇ ਨੂੰ ਆਉਣ ਦੀ ਇਜਾਜ਼ਤ ਸੀ, ਨਾ ਅੰਦਰੋਂ ਕੋਈ ਬਾਹਰ ਜਾ ਸਕਦਾ ਸੀ। ਵਿਦਿਆਰਥੀ ਵੀ ਅੰਦਰ ਫਸੇ ਹੋਏ ਸੀ। ਇਹ ਇਲਜ਼ਾਮ ਜਿਹੜੇ ਨੇ ਉਹ NIT ਦੇ ਉੱਤੇ ਲੱਗਦੇ ਪਏ ਨੇ। ਹਾਲਾਂਕਿ DSP ਦਾ ਕਹਿਣਾ ਆ ਕਿ ਅਜੇ ਤੱਕ ਕੋਈ ਵੀ ਸ਼ਿਕਾਇਤ ਸੰਸਥਾਨ ਦੇ ਵੱਲੋਂ ਨਹੀਂ ਕੀਤੀ ਗਈ। ਇੱਥੋਂ ਤੱਕ ਤੇ ਉਹਨਾਂ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਇਹ ਵੀ ਕਿਹਾ ਗਿਆ ਆ ਕਿ ਕੋਈ ਸ਼ਿਕਾਇਤ ਉਹਨਾਂ ਤੱਕ ਪਹੁੰਚ ਹੀ ਨਹੀਂ ਸਕੀ ਹੈ। ਦੂਜੇ ਪਾਸੇ ਸੰਸਥਾਨ ਨੇ ਇਹਨਾਂ ਇਲਜ਼ਾਮਾਂ ਤੋਂ ਸਿਰੇ ਤੋਂ ਇਨਕਾਰ ਕਰ ਦਿੱਤਾ ਹੈ, ਇਹ ਵੀ ਦੱਸਿਆ ਜਾ ਰਿਹਾ ਆ। ਲਗਾਤਾਰ ਵਿਵਾਦ ਭਖਿਆ ਹੋਇਆ। ਵਿਦਿਆਰਥਣਾਂ ਦਾ ਦਾਅਵਾ ਆ ਕਿ ਇਹ ਸਾਰਾ ਮਾਮਲਾ ਸ਼ੁੱਕਰਵਾਰ ਦੁਪਹਿਰ ਨੂੰ ਵਾਪਰਿਆ ਸੀ, ਜਿਸ ਤੋਂ ਬਾਅਦ ਵਿਵਾਦ ਹੁਣ ਤੱਕ ਪਹੁੰਚ ਗਿਆ ਆ ਔਰ ਜਿੰਨੇ ਵੀ ਵਿਦਿਆਰਥੀ NIT ਦੇ ਇਸ ਦੇ ਖਿਲਾਫ ਸੀ, ਉਹ ਇਕੱਠੇ ਹੋਏ। ਉਹਨਾਂ ਨੇ ਡੀਨ ਤੱਕ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜੇ ਤੱਕ ਇਸ ਉੱਤੇ ਕੋਈ ਵੀ ਸੰਸਥਾਨ ਦੇ ਪੱਧਰ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦਕਿ ਦੂਜੇ ਪਾਸੇ ਜੇ ਇਸ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਵਿਦਿਆਰਥੀਆਂ ਦੇ ਵੱਲੋਂ ਵੀ ਇਸ ਗੱਲ ਦੀ ਵਿਰੋਧਤਾ ਕੀਤੀ ਗਈ ਹੈ। ਇਸ ਸਾਰੇ ਹੰਗਾਮੇ ਨੂੰ ਜਦੋਂ ਉਹ ਰਿਕਾਰਡ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਤੱਥਾਂ ਮੁਤਾਬਕ ਵਿਦਿਆਰਥੀਆਂ ਦੇ ਫੋਨਸ ਵੀ ਆਪਣੇ ਕੋਲ ਰਖਵਾ ਲਏ ਗਏ ਨੇ, ਇੱਥੋਂ ਤੱਕ ਜਾਣਕਾਰੀ ਸਾਹਮਣੇ ਆਈ ਹੈ। NIT ਦਾ ਇਹ ਮਾਮਲਾ ਹੈਗਾ ਹੈ, ਇੱਕ ਅਧਿਆਪਕ, ਇੱਕ ਪ੍ਰੋਫੈਸਰ ਜੋ ਆਪਣੀ ਹੀ ਸਟੂਡੈਂਟ ਦੇ ਨਾਲ ਗਲਤ ਕਰ ਰਿਹਾ ਸੀ, ਉਸ ਤੇ ਇਹ ਇਲਜ਼ਾਮ ਲੱਗੇ ਨੇ। ਮਹਿਲਾ ਸੈੱਲ ਨੂੰ ਫੋਨ ਕਰਨ ਦੇ ਬਾਵਜੂਦ, ਪੁਲਿਸ ਟੀਮ ਦੇ ਉੱਥੇ ਆਉਣ ਦੇ ਬਾਵਜੂਦ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਪੂਰਨ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਜੋ ਵੀ ਹੋਏਗਾ ਆਉਂਦੇ ਸਮੇਂ ਤੱਕ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.